ਬਾਜੀ ਤੁਹਾਨੂੰ ਸ਼ੌਕ ਹੈ ਜਾਨਵਰਾਂ ਦਾ ਇਹ ਪੰਛੀਆਂ ਦਾ ਇਹ ਕਿੱਥੋਂ ਬਿਆਦਾ ਹੁੰਦੇ ਇਹ ਸ਼ੌਂਕ ਹੈ ਜੀ ਜਿਹੜਾ ਇਹ ਮੈਨੂੰ ਮੇਰੇ ਪਿਆ ਸਾਹਿਬ ਤੋਂ ਛੋਟੇ ਦਾ ਉਹਨਾਂ ਕਾਫੀ ਜਨਰਲ ਉਹਨਾਂ ਉਹਨਾਂ ਨੂੰ ਬਹੁਤ ਪਿਆਰੇ ਜਾਨਵਰਾਂ ਦੇ ਲੱਗ ਛੋਟੇ ਦਾ ਤਾਂ ਘਰ ਦੇ ਵਿੱਚ ਉਹਨਾਂ ਨੇ ਬਹੁਤ ਜਾਨਵਰ ਰੱਖੇ ਹੀ ਗਏ ਨਿੱਕੇ ਹੁੰਦੇ ਤਾਂ ਮੈਂ ਜਾਨਵਰਾਂ ਦੇ ਵਿੱਚ ਰਿਆਂ ਤੇ ਨਿੱਕੇ ਹੁੰਦੇ ਤੋਂ ਪਿਆਰ ਮੈਨੂੰ ਛੋਟ ਤੋਂ ਹੀ ਆ ਨਾ ਅੱਛਾ ਜੀ ਜਿਹੜਾ ਗੱਲ ਕਰੀ ਜਿਹੜਾ ਬਾਜ ਹੈ ਕਈ ਡਰਦੇ ਵੀ ਨਹੀਂ ਹਾਲਾ ਕਿਉਂਕਿ ਇੱਕ ਜਿਹੜਾ ਰੂਪ ਹੈ ਬਾਜ ਦਾ ਨਾ ਕਾਫੀ ਆਪਣਿਆਂ ਨੂੰ ਡਰ ਵੀ ਲੱਗਦਾ ਤੇ ਤੁਹਾਨੂੰ ਡਰ ਨਹੀਂ ਲੱਗਦਾ ਜਦੋਂ ਛੋਟੀਆਂ ਮੱਛਲ ਇਹ ਵੀ ਉਸ ਟਾਈਮ ਕਾਫੀ ਛੋਟਾ ਹੀਗਾ ਇਹ 15-16 ਦਿਨ ਦਾ ਗਾਇ ਉਸ ਟਾਈਮ ਤੇ ਨਿੱਕਾ ਜਿਹਾ ਚੂਚਾ ਹੀਗਾ ਅੱਛਾ ਜੀ ਇਹਨੂੰ ਹੱਥਾਂ ਦੇ ਤੇ ਜਾਵ ਇਹਦਾ ਮੂੰਹ ਖੋਲੜਾ ਇਹਦੇ ਮੂੰਹ ਦੇ ਵਿੱਚ ਨਿੱਕੇ ਨਿੱਕੇ ਟੁਕੜੇ ਪਾਣੇ ਵੀਂਡਦੇ ਉਹ ਜਿਹਨੇ ਕਹਿੰਦੇ ਨੇ ਨਾ ਕਿ ਅਲੱਗ-ਅਲੱਗ ਬੰਨਿਆਂ ਦੇ ਸ਼ੌਂਕ ਹੁੰਦੇ ਆ ਤੇ ਮੇਰਾ ਸ਼ੌਂਕ ਜਾਨਵਰਾਂ ਦੇ ਵਿੱਚ ਹੀ ਆ ਜੀ ਤੇ ਜਦੋਂ ਤੁਸੀਂ ਜਾਨਵਰ ਰੱਖੇ ਹੁੰਦੇ ਘਰ ਦੇ ਵਿੱਚ ਇੱਕ ਤਾਂ ਨੈਗੇਟਿਵਿਟੀ ਨਹੀਂ ਆਉਂਦੀ ਇਹਦੇ ਨਾਲ ਬੰਦਾ ਡਿਪਰੈਸ਼ਨ ਤੋਂ ਦੂਰ ਰਹਿੰਦਾ ਅਸੀਂ ਜਿਹੜੀ-ਜਿਹੜੀ ਚੀਜ਼ ਲੈ ਕੇ ਆਉਨੇ ਆ ਕੀ ਸਾਡੇ ਕਾਰੋਬਾਰ 'ਚ ਫਰਕ ਪੈਂਦਾ ਅੱਛਾ ਜੀ ਇਹ ਅਸੀਂ ਬੜੀ ਬੜੀ ਨੋਟ ਕੀਤਾ ਹੈ ਜੀ ਅਲੀ ਮੁਰਗੀਆਂ ਮਤਲਬ ਕੁਝ ਅਲੱਗ ਲੱਗ ਰਹੀਆਂ ਇਹਨਾਂ ਦਾ ਕੀ ਖਾਸੀਅਤ ਕੀ ਇਹਨਾਂ ਮੁਰਗੀਆਂ ਇਹ ਕੜਕਨਾਤ ਮੁਰਗੇ ਜੀ ਕਾਰ ਦੇ ਵਿੱਚ ਕੋਈ ਨਾ ਕੋਈ ਜਾਨਵਰ ਤੁਸੀਂ ਜ਼ਰੂਰ ਰੱਖੋ ਜਾਨਵਰ ਨਾਲ ਪਿਆਰ ਕਰੋ ਜੇ ਤੁਸੀਂ ਨਹੀਂ ਰੱਖ ਸਕਦੇ ਕਿ ਜਿਹੜੇ ਤੁਹਾਡੇ ਗਲੀਾਂ ਦੇ ਜਿਹੜੇ ਕੁੱਤੇ ਨੇ ਉਹਨਾਂ ਨੂੰ ਦੁੱਧ ਪਾਤਾ ਰੋਟੀ ਪਾ ਦਿੱਤੀ ਸ਼ਬੀਨਾ ਤੁਸੀਂ ਉਹਨਾਂ ਵਾਸਤੇ ਲਾ ਰਹੇ ਜੀ ਇਨਸਾਨਾਂ ਵਾਸਤੇ ਜਿਨ੍ਹਾਂ ਨੂੰ ਪਾਣੀ ਦੀ ਘਾਟ ਹੀ ਨਹੀਂ ਕੀ ਇੱਥੋਂ ਨਾਲ ਪੀਣਗੇ ਉੱਥੋਂ ਪੀ ਲੈਣਗੇ ਪਰ ਜਾਨਵਰ ਨੇ ਕਿੱਥੋਂ ਪੀਣਾ ਉਹਨਾਂ ਨੂੰ ਮੰਗਣਾ ਤਾਂ ਹੈ ਨਹੀਂਗਾ ਤੇ ਕੋਈ ਨਾ ਕੋਈ ਚਵੇਲਾ ਹਿੱਟ ਹੈਡਲਾਈਨਸ ਦੇਖਦੇ ਸਾਦੇ ਦਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਸੋ ਦੋਸਤੋ ਤੁਸੀਂ ਹਮੇਸ਼ਾ ਜਿਹੜੇ ਜਾਨਵਰਾਂ ਨੂੰ ਪਿਆਰ ਕਰਦਾਂ ਦੇ ਲੋਕ ਦੇਖੇਦੇ ਹੋਣਗੇ ਲੇਕਿਨ ਅੱਜ ਇੱਕ ਐਸੇ ਇਨਸਾਨ ਦੇ ਨਾਲ ਮਿਲਵਾਨ ਜਾ ਰਹੇ ਹਾਂ ਜਿਨ੍ਹਾਂ ਨੂੰ ਜਾਨਵਰਾਂ ਦਾ ਸ਼ੌਂਕ ਤੇ ਹੈ ਹੀ ਹੈ ਲੇਕਿਨ ਨਾਲ ਦੇ ਨਾਲ ਹੋਰ ਵੀ ਕਈ ਤਰੀਕੇ ਦੇ ਉਹਨਾਂ ਕੋ ਪੰਛੀ ਵੀ ਨੇ ਜੇਕਰ ਗੱਲ ਕਰੀਏ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਘਰ ਦੇ ਵਿੱਚ ਇੱਕ ਬਾਜ਼ ਵੀ ਮੌਜੂਦ ਹੈ ਬਾਜ਼ ਉਹਨਾਂ ਕੋਲ ਦੋ ਗੱਲ ਕਰੀਏ ਇੱਕ ਕੁੱਤੇ ਨੇ ਕੁਝ ਮੁਰਗੇ ਵੀ ਨੇ ਇਕ ਉਹਨਾਂ ਨੇ ਆਪਣੇ ਕੋਲ ਮੰਕੀ ਵੀ ਰੱਖਿਆ ਹੋਇਆ ਵਾ ਜਿਸ ਦਾ ਨਾਮ ਸ਼ਾਹ ਰੱਖਿਆ ਵਾ ਕੀ ਕਾਰਨ ਉਹਨਾਂ ਕੋਲ ਜਾਣ ਲੈਨੇ ਆ ਸੋ ਇਸ ਵਕਤ ਉਹਨਾਂ ਦੇ ਸੁਪੁੱਤਰ ਵੀ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਬਾਜੀ ਸਭ ਤੋਂ ਪਹਿਲਾਂ ਦੇ ਸਵਾਗਤ ਹੈ ਸਾਡੇ ਚੈਨਲ ਦੇ ਬਾਜੀ ਜਿਹਦਾ ਸ਼ੌਂਕ ਹੈ ਜਾਨਵਰਾਂ ਦਾ ਇਹ ਪੰਛੀਆਂ ਦਾ ਇਹ ਕਿੱਥੋਂ ਵਿਆਦਾਂ ਇਹ ਸ਼ੌਂਕ ਹੈ ਜੀ ਜਿਹੜਾ ਇਹ ਮੈਨੂੰ ਮੇਰੇ ਪਿਆਹ ਫਾਦਰ ਸਾਹਿਬ ਤੋਂ ਛੋਟੇ ਤੋਂ ਦੋਨਾਂ ਕਾਫੀ ਜਨਰਲ ਉਹਨਾਂ ਉਹਨਾਂ ਨੂੰ ਵੀ ਬਹੁਤ ਪਿਆਰ ਹੀ ਜਾਨਵਰਾਂ ਦੇ ਨਾਲ ਛੋਟੇ ਤੋਂ ਘਰ ਦੇ ਵਿੱਚ ਉਹਨਾਂ ਨੇ ਬਾਧੂ ਜਾਨਵਰ ਰੱਖੇ ਹੀ ਗਏ ਨਿੱਕੇ ਹੁੰਦੇ ਤੋਂ ਮੈਂ ਜਾਨਵਰਾਂ ਦੇ ਵਿੱਚ ਰਿਆਂ ਤੇ ਨਿੱਕੇ ਤੋਂ ਪਿਆਰ ਮੈਨੂੰ ਛੁਰ ਤੋਂ ਹੀ ਆ ਨਾ ਅੱਛਾ ਜੀ ਜੇਕਰ ਗੱਲ ਕਰੀ ਜਿਹੜਾ ਬਾਜ ਹੈ ਹਨਾ ਖਤਮਕ ਤਾਪਾ ਜਦੋਂ ਦੇਖਦੇ ਆ ਤਸਵੀਰਾਂ ਵੀ ਦੇਖਦੇ ਆ ਕੋਈ ਗੋਬਿੰਦ ਸਿੰਘ ਬਾਦਸ਼ਾਹ ਜੀ ਦੇ ਨਾਲ ਰਿਹਾ ਤੇ ਲੋਗ ਕਈ ਡਰਦੇ ਵੀ ਨੇ ਹਨਾ ਕਿਉਂਕਿ ਇੱਕ ਜਿਹੜਾ ਰੂਪ ਹੈ ਬਾਜ ਦਾ ਹਨਾ ਕਾਫੀ ਕਈਆਂ ਨੂੰ ਡਰ ਵੀ ਲੱਗਦਾ ਹੈ ਤੇ ਤੁਹਾਨੂੰ ਡਰ ਨਹੀਂ ਲੱਗਾ ਜਦੋਂ ਛੋਟੀ ਉਮਰ ਚ ਲੈਂਦਾ ਇਮੀ ਉਹ ਉਸ ਟਾਈਮ ਕਾਫੀ ਛੋਟਾ ਹੀਗਾ ਇਹ 1500 ਦਾ ਦਿਨ ਤੱਕ ਆਈ ਉਸ ਟਾਈਮ ਤੇ ਨਿੱਕਾ ਜਿਹਾ ਚੂਚਾ ਹੀਗਾ ਅੱਛਾ ਜੀ ਇਹਨੂੰ ਹੱਥਾਂ ਦੇ ਚਾਬ ਇਹਦਾ ਮੂੰਹ ਖੋਦਣਾ ਇਹਦੇ ਮੂੰਹ ਦੇ ਵਿੱਚ ਨਿੱਕੇ ਨਿੱਕੇ ਟੁਕੜੇ ਪਾਣੇ ਮੀਂਢ ਦੇ ਹੱਥਾਂ ਜੀ ਵਟਾਇਆ ਹੱਥਾਂ ਦੇ ਵਿੱਚ ਕਿਚੀ ਹੰਡਿਆ ਸ਼ੌਂਕ ਕਿੱਥੋਂ ਪਿਆ ਬਾਜ ਦਾ ਅੱਛਾ ਅੱਛਾ ਬਾਜ ਦਾ ਸ਼ੌਂਕ ਹੈਂਦੀ ਆ ਜੀ ਆਪਣੇ ਨਹਿਰਗੀ ਲਾਗੇ ਉੱਥੇ ਨਾ ਇੱਕ ਬਾਜ ਹੀਗਾ ਡੋਰ ਦੇ ਵਿੱਚ ਅੱਗੇ ਵੇਟਿਆ ਦਰਖਤ ਦਾ ਵਿਮਕਿਆ ਹੀਗਾ ਤੇ ਕਾਫੀ ਧੀਰ ਦਾ ਵਿਮਕਿਆ ਹੋਇਆ ਹੀਗਾ ਤੇ ਕੋ ਬੰਦਾ ਸੱਦਾ ਦਰਖਤ ਜਿਹੜਾ ਚੜ ਸਕਦਾ ਹੀਗਾ ਉਹਨੂੰ ਕੋ ਦਵਾਇਆ ਫਿਰ ਦੋ ਦਿਨਾਂ ਦਾ ਟ੍ਰੀਟਮੈਂਟ ਵਗੈਰਾ ਕੀਤਾ ਪਰ ਉਹ ਬਚ ਨਹੀਂ ਪਾਇਆ ਮਰ ਗਿਆ ਕਿਉਂਕਿ ਜਿਆਦੀ ਦਿਨ ਡੋਰ ਦੇ ਵਿੱਚ ਜਦੋਂ ਵੀ ਡਰਿਆ ਉਹ ਤੇ ਇਹ ਵੀ ਸਾਡੀ ਸਰਕਾਰ ਨੂੰ ਚਾਹੀਦਾ ਆ ਕਿ ਚੈਨਲ ਡੋਰ ਆ ਜਿਹੜੀ ਬੈਨ ਕਰਨੀ ਚਾਹੀਦੀ ਉਹਨੂੰ ਵੀ ਤੇ ਫਿਰ ਉਸ ਤੋਂ ਬਾਅਦ ਇੱਕ ਬਾਜ ਹੋ ਰਿਹਾ ਸੀ ਕੀਤਾ ਉਹ ਵੀ ਡੋਰ ਦਾ ਕੇਸ ਹੈਗਾ ਹੀਗਾ ਤੇ ਉਹ ਬਚ ਗਿਆ ਹੈਗਾ ਪਰ ਉਹਨੂੰ ਪੈਂਦਾ ਹੈਗਾ ਅੱਗੋਂ ਤੇ ਉਹਨੂੰ ਫੇੜਾਤਾ ਫਿਰ ਸਪੈਸ਼ਲ ਬੱਚਾ ਕਿ ਇਹਨੂੰ ਕਹਿ ਕੇ ਮੰਗਵਾਇਆ ਸੀ ਫਿਰ ਉਹ ਗ ਜਾਇਆ ਆਪਣੇ ਅਸਲ ਵਿੱਚ ਹੂੰ ਤੇ ਬਾਜੀ ਜ਼ਰੂਰ ਹਨਾ ਆਪਾਂ ਅੱਗੇ ਵੀ ਦੇਖਦੇ ਹਾਂ ਚੈਨਲ ਡੋਰ ਨੂੰ ਲੈ ਕੇ ਕਈ ਪੰਛੀ ਕਈ ਜਾਨਵਰ ਜਿਹੜੇ ਅਸੀਂ ਸ਼ਪੇੜ ਚੋਂਦੇ ਆ ਹਨਾ ਲੇਕਿਨ ਲੱਗਦਾ ਹੈ ਕਿ ਫਿਰ ਵੀ ਜਿਹੜੇ ਜਾਨਵਰ ਨੇ ਉਹਨਾਂ ਦੀ ਸੁਰੱਖਿਆ ਲਈ ਜਾਂ ਇਹਨਾਂ ਨੂੰ ਕੋਈ ਲਗਗਸਥਾਨ ਜਿਹੜੀ ਜਗ੍ਹਾ ਦੇਣੀ ਚਾਹੀਦੀ ਹੈ ਵੇਖੋ ਲਗਗਸਥਾਨ ਜਗ੍ਹਾ ਦਾ ਇੱਕ ਵੱਖਰੀ ਗੱਲ ਹੈ ਨਹੀਂ ਸਰਕਾਰ ਹੈ ਜੇ ਚਾਵੇ ਕੀ ਨਹੀਂ ਕਰ ਸਕਦੀ ਇਹਨਾਂ ਨੂੰ ਚਾਹੀਦਾ ਹੈ ਵੀ ਚੈਨਲ ਡੋਰ ਬੈਨ ਕਰਨੀ ਚਾਹੀਦੀ ਹੈ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਚਾਹੀਦਾ ਵੀ ਚੈਨਲ ਡੋਰ ਦਾ ਬਾਈਕਾਟ ਕਰਨਾ ਚਾਹੀਦਾ ਮਿਠਾਰਾ ਸਾਹਿਬ ਤੋਂ ਘੱਟ ਆ ਦਾ ਕੋਈ 2 ਵੀਹਰ 4 ਵੀਹਰ ਨਹੀਂ ਚਲਾ ਸਕਦਾ ਜਾਂ ਚਲਾਊਗਾ ਤਾਂ 25000 ਦਾ ਜੁਰਮਾਨਾ ਆ ਤੇ ਘਰਦਿਆਂ ਨੂੰ 3 ਸਾਲ ਤੱਕ ਦੀ ਜੇਲ੍ਹ ਆ ਤੇ ਜੇ ਇਹ ਕੁਝ ਕਰ ਸਕਦੇ ਨੇ ਤੇ ਚਾਇਨਾ ਡੋਰ ਪੈਣ ਵੀ ਕਰ ਹੀ ਸਕਦੇ ਨੇ ਇਹਨਾਂ ਨੂੰ ਕਰਨੀ ਚਾਹੀਦੀ ਆ ਜਜ਼ੂਰ ਬੈਨ ਲਗਾਇਆ ਗਿਆ ਲੇਕਿਨ ਫਿਰ ਵੀ ਲੋਗ ਮਤਲਬ ਨਹੀਂ ਵੱਧਦੇ ਰਹਿੰਦੇ ਇਹਨਾਂ ਨੂੰ ਹਨਾ ਲੇਕਿਨ ਇਹ ਜਿਹੜੇ ਹੋਰ ਵੀ ਜਾਨਵਰਾਂ ਜ਼ਰੂਰ ਤੁਹਾਡੇ ਇਫਾਦਤ ਨੂੰ ਵੀ ਬੜਾ ਸ਼ੌਂਕ ਹੈ ਇਹਨਾਂ ਦਾ ਜਾਨਵਰਾਂ ਤੇ ਹੋਰ ਕਿਹੜੇ ਕਿਹੜੇ ਜਾਨਵਰਾਂ ਜ਼ਰੂਰ ਉਹਨਾਂ ਬਾਰੇ ਦੱਸਿਆ ਜਾਵੇ ਹੁਣ ਇਸ ਟਾਈਮ ਮੁਰਗੇ ਨੇ ਇੱਕ ਮੰਕੀ ਆ ਦੋ ਡੌਗੀ ਨੇ ਨਾਲ ਇੱਕ ਬਾਜ ਆ ਸੋ ਜਦੂਦੇ ਐਸੋਕ ਦਾ ਪੰਨੂਦ ਹੋਣਾ ਤੇ ਫਾਜ਼ਲ ਸਾਹਿਬ ਨਾਲ ਵੀ ਗੱਲਬਾਤ ਕਰ ਲੈਂਦੇ ਆ ਜਿਨ੍ਹਾਂ ਨੂੰ ਇੰਨਾ ਜਾਨਵਰਾਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਸਭ ਤੋਂ ਪਹਿਲਾਂ ਬਾਜੀ ਸਾਸ਼ੀ ਗਾਲ ਜੀ ਸਾਸ਼ੀ ਕਾਂਵਰ ਖਾਨ ਸਾਹਿਬ ਵਰਦੀਪਾਤ ਜੀ ਬਾਜੀ ਸਭ ਤੋਂ ਪਹਿਲਾਂ ਇਹ ਜਿਹੜਾ ਸ਼ੌਂਕ ਆ ਤੁਹਾਨੂੰ ਕਿੱਥੋਂ ਪਿਆ ਜਿਹੜਾ ਇੰਨਾ ਵੱਡਾ ਸ਼ੌਂਕ ਆ ਕਿਉਂਕਿ ਬੜੀ ਤਰ੍ਹਾਂ ਦੇ ਤੁਹਾਡੇ ਕੋਲ ਜਾਨਵਰ ਕੱਚ ਵਿੱਚ ਮੌਜੂਦ ਆ ਤੁਸੀਂ ਜ਼ਿਕਰ ਕੀਤਾ ਇਸ ਤੋਂ ਪਹਿਲਾਂ ਵੀ ਕਈ ਜਾਨਵਰ ਤੁਹਾਡੇ ਕੋਲ ਕਾਲ ਵਿੱਚ ਮੌਜੂਦ ਸੀਗੇ ਹਾਂਜੀ ਹਾਂਜੀ ਮੇਰੀ ਸ਼ੌਂਕ ਜਿਵੇਂ ਮੈਨੂੰ ਸ਼ੁਰੂ ਤੋਂ ਹੀ ਆ ਜੀ ਉਹ ਜਿਵੇਂ ਕਹਿੰਦੇ ਨੇ ਨਾ ਕਿ ਅਲੱਗ-ਅਲੱਗ ਬੰਦਿਆਂ ਦੇ ਸ਼ ਇਨਾ ਕਾਰਨ ਹੈ ਕਿ ਜਦੋਂ ਅਸੀਂ ਸਮਾਜ ਕੋਈ ਜਾਨਵਰ ਲੈ ਕੇ ਆਉਂਨੇ ਆ ਤੇ ਅੱਜ ਕੱਲ ਦੇ ਸਮੇਂ ਦੇ ਵਿੱਚ ਅੱਜ ਕੱਲ ਦੇ ਸਮਾਜ ਦੇ ਵਿੱਚ ਕੀ ਡਿਪਰੈਸ਼ਨ ਦੀ ਬੜੀ ਪ੍ਰੋਬਲਮ ਚੱਲਦੀ ਹੈ ਤੇ ਜਦੋਂ ਅਸੀਂ ਜਾਨਵਰ ਰੱਖੇ ਹੁੰਦੇ ਘਰ ਦੇ ਵਿੱਚ ਇੱਕ ਤਾਂ ਨੈਗੇਟਿਵਿਟੀ ਨਹੀਂ ਹੁੰਦੀ ਪਹਿਲੀ ਗੱਲ ਤੇ ਜਦੋਂ ਪਹਿਲਾਂ ਨਹੀਂ ਲੋਕ ਸੋਚਦੇ ਸੀ ਅੱਜ ਕੱਲ ਸੋਚਦੇ ਨੇ ਠੀਕ ਹੈ ਇੱਕ ਨੈਗੇਟਿਵਿਟੀ ਨਹੀਂ ਹੁੰਦੀ ਦੂਸਰਾ ਜਿਹੜੇ ਆਪਾਂ ਜਾਨਵਰ ਜਾਂ ਪੰਛੀ ਰੱਖੇ ਨੇ ਇਹਦੇ ਨਾਲ ਬੰਦਾ ਡਿਪਰੈਸ਼ਨ ਤੋਂ ਦੂਰ ਰਹਿੰਦਾ ਤੀਸਰਾ ਏ ਜੀ ਜੇ ਤੁਹਾਡੇ ਘਰ ਦੇ ਵਿੱਚ ਹੁਣ ਜੇ ਤੁਹਾਡੇ ਘਰਾਂ ਕਰਦੇ ਜੇ ਬਰਕਤ ਰਹੂ ਬਰਕਤ ਰਹੂਗੀ ਹਾਂਜੀ ਬੀ ਜਰੂਰੀ ਗੱਲਾਂ ਅੱਗੇ ਵੀ ਸੁਣੀਆਂ ਨੇ ਕਹਿੰਦੇ ਕਿ ਜਦੋਂ ਆਪਾਂ ਜਾਨਵਰ ਰੱਖਦੇ ਆ ਚਾਹੇ ਕੁੱਤਾ ਹੀ ਘਰ ਚ ਰੱਖਦੇ ਆ ਉਹ ਜਿਹੜੇ ਤੁਹਾਡੇ ਦੇ ਆਉਣ ਵਾਲੇ ਕਸ਼ਟਾਂ ਆਪਣੇ ਤੇ ਲੈ ਲਿੰਦਾ ਕਦੀ ਹੋਇਆ ਇਹਨਾਂ ਦਾ ਹਾਦਸਾ ਕੋਈ ਮਹਿਸੂਸ ਹੋਇਆ ਕਿ ਇਹਨਾਂ ਦੇ ਆਉਣ ਨਾਲ ਕੋਈ ਜ਼ਿੰਦਗੀ ਚ ਬਦਲਾਅ ਮਹਿਸੂਸ ਕੀਤਾ ਦੇਖੋ ਜੀ ਅਸੀਂ ਤਕਰੀਬਨ ਆ ਕਾਫੀ ਸਮਾਂ ਰੱਖਿਆ ਸੀ ਪਹਿਲਾਂ ਹਾਂ ਠੀਕ ਹੈ ਜੀ ਤੇ ਅਸੀਂ ਜਿਹੜੀ ਜਿਹੜੀ ਚੀਜ਼ ਲੈ ਕੇ ਆਉਨੇ ਆ ਕਿ ਸਾਡੇ ਕਾਰੋਬਾਰ ਚ ਫਰਕ ਪੈਂਦਾ ਅੱਛਾ ਜੀ ਇਹ ਅਸੀਂ ਬੜੀ ਵੱਡੀ ਨੋਟ ਕੀਤਾ ਇਸ ਚੀਜ਼ ਦਾ ਕਿ ਜਿਵੇਂ ਹਰ ਗਵੀਰ ਭਰਾ ਨੂੰ ਕਹਿੰਨੇ ਆ ਉਹ ਜਿਵੇਂ ਤੁਸੀਂ ਕਿ ਤੁਹਾਨੂੰ ਛੋਟੀ ਜੀ ਗੱਲ ਦੱਸਦਾ ਆ ਕਿ ਜਿਵੇਂ ਕੋਈ ਕਹਿ ਦਿੰਦਾ ਕਿ ਕਬੂਤਰਾਂ ਨੂੰ ਤੁਸੀਂ ਦਾਣਾ ਪਾਇਆ ਕਰੋ ਹਾਂ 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 ਚਿੜੀਆਂ ਨੂੰ ਦਾਣਾ ਪਾਇਆ ਕਰੋ ਹਾਂ ਠੀਕ ਹੈ ਜੀ ਕੁੱਤੇ ਨੂੰ ਦਹੀਂ ਪਾਇਆ ਕਰੋ ਹਾਂ ਪੰਡਤ ਵੀ ਕਈ ਲੋਕ ਕਹਿੰਦੇ ਨੇ ਠੀਕ ਹੈ ਜੀ ਉਹ ਤਾਂ ਪਾਉਣੀ ਇੱਕ ਗੱਲ ਆ ਪਾਈ ਪਾਈ ਨਾ ਪਾਈ ਨਾ ਸੀ ਜੇ ਇਹੀ ਕਰ ਦਿੱਤੇ ਰੱਖਿਆ ਨਾ ਕੋਈ ਜਾਨਵਰ ਤੇ ਸਾਨੂੰ ਪਾਉਣੀ ਹੀ ਪੈਣੀ ਹੈ ਹਾਂ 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 ਉਹ ਨਾਲੇ ਪਾਉਣ ਨਾਲੇ ਫਲੀਆਂ ਨਾਲੇ ਉਹ ਖੁਸ਼ ਹੋ ਜਾਂਦੇ ਜਿਨ੍ਹਾਂ ਨੂੰ ਅਸੀਂ ਪਾਉਨੇ ਆ ਤੇ ਦੂਸਰਾ ਜਦੋਂ ਅਸੀਂ ਪਾਉਨੇ ਆ ਤੇ ਸਾਨੂੰ ਸਕੂਨ ਮਿਲਦਾ ਤੇ ਸਾਨੂੰ ਕਿਉਂਕਿ ਉਹ ਵੀ ਉਹ ਵੀ ਜੂਨਾ ਭੋਗਣ ਆਇਆ ਹਨਾ ਜ਼ੁੱਕੇ ਹੁੰਦਾ ਗੁਦਬਾਨੀ ਦੇ ਵਿੱਚ ਵੀ ਕਿ ਆਪਾਂ ਵੀ 84 ਲੱਖ ਜੂਨਾ ਭੋਗ ਕੇ ਇਨਸਾਨੀ ਦੇਹ ਚੋਂਦੇ ਆ ਹਨਾ ਤੇ ਜਰੂਰ ਮੈਨੂੰ ਲੱਗਦਾ ਕਿ ਦਇਆ ਜਰੂਰ ਹੋਣੀ ਚਾਹੀਦੀਆਂ ਜੀਵਾਂ ਦੀ ਹਨਾ ਅੱਜ ਕੱਲ ਲੋਕ ਆਪਣੇ ਆਪ ਨੂੰ ਡੌਗ ਲਵਰ ਕਹਿੰਦੇ ਆ ਐਨੀਮਲ ਲਵਰ ਕਹਿੰਦੇ ਆ ਲੇਕਿਨ ਜਦੋਂ ਕਿਤੇ ਸੜਕ ਤੇ ਕੋਈ ਦੇਖਦਾ ਤੇ ਉਹਨੂੰ ਪਾਣੀ ਵੀ ਉਹਨਾਂ ਤੋਂ ਬੜੀ ਦੂਰ ਦੀ ਗੱਲ ਦਾ ਵੱਟੇ ਮਾਰਦੇ ਆ ਹਨਾ ਤੇ ਇਹ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਦੇਖਦੇ ਹੋ ਦੇਖੋ ਜੀ ਸਾਨੂੰ ਤਾਂ ਬਹੁਤ ਜ਼ਿਆਦਾ ਮਹਿਸੂਸ ਹੁੰਦਾ ਹੈ ਕਿ ਇਦਾਂ ਹੋਣਾ ਨਹੀਂ ਚਾਹੀਦਾ ਹੂੰ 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 ਇਦਾਂ ਹੋਣਾ ਨਹੀਂ ਚਾਹੀਦਾ ਕਿ ਤੁਸੀਂ ਇਹ ਕਿਸੇ ਨਾਲ ਪਿਆਰ ਕਰਦੇ ਜੇ ਤੇ ਪਿਆਰ ਤੁਹਾਡਾ ਦਿਖਣਾ ਚਾਹੀਦਾ ਹੂੰ ਉਹਦੇ ਜੇ ਬਣਾਵਟੀ ਕੰਮ ਨਾ ਹੋਵੇ ਹੂੰ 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 ਕੋਈ ਪਰੇਸ਼ਾਨ ਆ ਕਿਸੇ ਨੂੰ ਕੁੱਤੇ ਨੂੰ ਛੱਡ ਫਿੜ ਲੱਗ ਗਈ ਏ ਜਿੰਨੇ ਜੋਗੇ ਹੈਗੇ ਆ ਜੇ ਆਪਾਂ ਦਵਾਈ ਨਹੀਂ ਨਾ ਕਰਾ ਸਕਦੇ ਤੈਨੂੰ ਵਟਾ ਮਾਰਨ ਦਾ ਸਾਡਾ ਹੱਕ ਨਹੀਂ ਬਣਦਾ ਹੂੰ ਤੇ ਭਾਜੀ ਜ਼ਰੂਰ ਇੱਥੇ ਆ ਨਾ ਜ਼ਿਕਰ ਹੁੰਦਾ ਕਿ ਜਿਵੇਂ ਤੁਹਾਡੇ ਕੋਲ ਹੋਰ ਵੀ ਜਾਨਵਰ ਨੇ ਉਹ ਮੁਰਗੀਆਂ ਵੀ ਨਹੀਂ ਜ਼ਰੂਰ ਮੈਂ ਕਹੂੰਗਾ ਕਿ ਉਹ ਵੀ ਆਪਾਂ ਜ਼ਰੂਰ ਦੇਖਾਂਗੇ ਭਾਜੀ ਮੁਰਗੀਆਂ ਮਤਲਬ ਕੁਝ ਅਲੱਗ ਲੱਗ ਰਹੀਆਂ ਇਹਨਾਂ ਦਾ ਕੀ ਖਾਸੀਅਤ ਕੀ ਇਹਨਾਂ ਮੁਰਗੀਆਂ ਦੀ ਇਹ ਕੜਕਨਾਤ ਮੁਰਗੇ ਜੀ ਅੱਛਾ ਜੀ ਜਿਵੇਂ ਜੀ ਲੈ ਕੇ ਆਏ ਆ ਅੱਛਾ ਜੀ ਕਿੱਧਰ ਜਿਹੜੇ ਖੁੱਡੇ ਦੇ ਵਿੱਚ ਇਹ ਮੁਰਗਣ ਨਾਰਮਲ ਨੇ ਇਧਰ ਮੁਰਗੇ ਜਿਹੜੇ ਹੈਗੇ ਨੇ ਅੱਛਾ ਜੀ ਇਧਰ ਵੀ ਹੈਗੇ ਆ ਜ਼ਰੂਰ ਮੈਂ ਕਿੰਨਾ ਪਸੰਦ ਕੋਊਂਗਾ ਕਿ ਇਧਰ ਵਾਲੇ ਵੀ ਜਿਹੜੇ ਮੁਰਗੇ ਉਹ ਜਿਹੜੇ ਉਹ ਆਂਡੇ ਦੇ ਮੁਰਗੀਆਂ ਇੱਠੀਆਂ ਨੇ ਸਾਰੀਆਂ ਅੱਛਾ ਜੀ ਚਾਰ ਮੁਰਗੀਆਂ ਚਾਰ ਆਂਡੇ ਤੇ ਬੈਠੀਆਂ ਨੇ ਆ ਇਧਰ ਵਾਲੀਆਂ ਜੀ ਦਿਖਾ ਸਕਦੇ ਹੋ ਤੁਸੀਂ ਨੋ ਨਾਣਾ ਜਰਾ ਅਸੀਂ ਦੁੱਧ ਭਾਜੀ ਇੱਕ ਵਕਤ ਆਹ ਕਰੋ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਆਹ ਚੱਕ ਦਿਓ ਭਾਜੀ ਤਾਂ ਰੱਖੀਆਂ ਉਹ ਵੇਖੋ ਉਹ ਮੁਰਗੀ ਬੈਠੀ ਆਂਡਿਆਂ ਤੇ ਉਹ ਬਿਲਕੁਲ ਉਹ ਮਗਰ ਦੇ ਬੱਸ ਜਿਹੜੇ ਮੁਰਗੀਆਂ ਨੇ ਉਹ ਵੀ ਸਾਰੀਆਂ ਆਂਡੇ ਤੇ ਬੈਠੀਆਂ ਚਾਰ ਮੁਰਗੀਆਂ ਇਹ ਗਲਤ ਨਾਲ ਦੇ ਬੱਚੇ ਨੇ ਇਹ ਲਿਆਂਦੇ ਨੇ ਫਿਰ ਇਹਨਾਂ ਦੇ ਮੁਰਗਿਆਂ ਦਾ ਮਤਲਬ ਜਿਹੜੇ ਜਿਹੜੇ ਮੁਰਗੀਆਂ ਅੰਡੇ ਦਿੰਦੀਆਂ ਨੇ ਫਿਰ ਇਹਨਾਂ ਦਾ ਕੀ ਕਰਦੇ ਹਾਂ ਦੇਖੋ ਇਹ ਖਾਈਦੇ ਨੇ ਹਾਂ ਹਾਂ ਅਸੀਂ ਮੀਟ ਵਗੈਰਾ ਚਿਕਨ ਵਗੈਰਾ ਜਿਹੜਾ ਆ ਅਸੀਂ ਖਾਂਦੇ ਹਾਂ ਠੀਕ ਹੈ ਜੀ ਕਹਿੰਦੇ ਨੇ ਕਿ ਚਿਕਨ ਨਹੀਂ ਖਾਣਾ ਚਾਹੀਦਾ ਜੀਵਤ ਆ ਕਿਉਂਕਿ ਲੋਕ ਇੱਕ ਪਾਸੇ ਨੂੰ ਉਹ ਹੀ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਇੱਕ ਪਾਸੇ ਆਪਾਂ ਕਹਿੰਦੇ ਆਪਾਂ ਜਾਨਵਰਾਂ ਨੂੰ ਪਿਆਰ ਕਰਦੇ ਆਂ ਲੇਕਿਨ ਆਪਾਂ ਖਾਨੇ ਵੀ ਆ ਪਰ ਇਹ ਚੀਜ਼ ਥੋੜੀ ਸਮਝਾਓ ਲੋਕਾਂ ਨੂੰ ਨਹੀਂ ਨਹੀਂ ਵੀ ਜੀ ਇਹ ਜਿਹੜਾ ਸਮਾਜ ਹੈ ਨਾ ਭਾਈ ਸਾਹਿਬ ਦੀ ਇਹ ਕਹਿੰਦੇ ਨੇ ਕਿ ਮੁਰਗਾ ਨਹੀਂ ਖਾਣਾ ਇੰਦੇ ਚ ਪਾਪ ਲੱਗੇਗਾ ਕਿ ਇਹਦਾ ਹੱਕ ਖਾ ਲੋ ਚੰਗਾ ਹੱਕ ਖੱਬਨ ਦਾ ਖਾ ਲੈਂਦਾ ਆ ਠੀਕ ਹੈ ਮੁਰਗਾ ਖਾਣ ਤੋਂ ਗਰੇਜ ਕਰਦਾ ਇਹ ਬੰਦਾ ਉਹ ਕਹਿ ਸਕਦਾ ਕਿ ਜਿਹੜਾ ਜਾਨਵਰ ਦੇ ਨਾਲ ਆ ਭੈ ਭਰਾਵਾ ਨੂੰ ਵੀ ਪਿਆਰ ਕਰੇ ਹਾਂ ਹਾਂ ਅੱਜ ਕੱਲ ਦੇ ਸਮਾਜ ਚ ਕੀ ਏ ਅਸੀਂ ਸਮਾਜ ਚ ਰਹੇ ਨੇ ਸਾਨੂੰ ਸਭ ਕੋਈ ਨਜ਼ਰ ਆਉਂਦਾ ਹ ਕਿ ਕੋਈ ਕਿਸੇ ਦਾ ਲਿਹਾਇ ਨਹੀਂ ਕਰ ਰਿਹਾ ਬਿਲਕੁਲ ਕੋਈ ਕਾਰੋਬਾਰ ਚਲਾ ਲੋ ਭਰਾ ਭਰਾ ਦੀ ਜਮੀਨ ਜਾਇਦਾਦ ਪਿੱਛੇ ਉਹ ਕਤਲ ਹੋ ਜਾਂਦੇ ਆ ਭਾਜੀ ਉਹਨੇ ਚੰਗਾ ਮੁਰਗਾ ਤੂੰ ਹੀ ਖਾ ਲੋ ਭਰਾ ਨੂੰ ਤਾਂ ਛੱਡ ਦਿਓ ਹਾਂ ਅਸੀਂ ਭਰਾ ਨੂੰ ਵੜ ਦਿੰਨੇ ਆ ਤੇ ਮੁਰਗਾ ਛੱਡ ਦਿੰਨੇ ਇਹ ਕੀ ਕਿਹੜੀ ਇਨਸਾਨੀਤ ਹੈ ਜਦੋਂ ਤੁਸੀਂ ਦੱਦਨੇ ਕੋ ਜਿਹੜਾ ਮੰਕੀ ਵੀ ਹੈ ਇਹਨੂੰ ਜ਼ਰੂਰ ਤੁਸੀਂ ਆਪਣੀ ਗੋਦੀ 'ਚ ਮੈਂ ਕਹਿੰਦਾ ਕਦੀ ਲੈ ਕੇ ਇਹਦੇ ਬਾਰੇ ਦੱਸੋ ਇਹ ਇਹਦਾ ਨਾਮ ਸ਼ਾਹ ਕਿਉਂ ਰੱਖਿਆ ਤੁਸੀਂ ਬੰਦੋ ਸ਼ਾਹ ਸਿਰ ਕੇ ਰੱਖਿਆ ਜੀ ਜਿਹੜਾ ਸਾਡਾ ਮੰਕੀ ਹੈ ਭਾਈ ਸਾਹਿਬ ਦੀ ਸਾਡਾ ਬਹੁਤ ਜ਼ਿਆਦਾ लाडला ਹੈ ਅੱਛਾ ਜੀ ਬਹੁਤ ਸਾਡਾ ਪਿਆਰਾ ਹੈ ਆਪ ਤੋਂ ਵੀ ਬੜੀਆਂ ਕਰਦਾ ਹੋ ਖੇਡੀ ਜਾਂਦਾ ਡਾਕਟਰ ਉਹਨੇ ਤਕਰੀਬਨ 4-5000 ਰੁਪਏ ਸਾਡਾ ਭਾਈ ਜੀ ਪਾੜਿਆ ਹੈ ਅੱਛਾ ਜੀ ਜਿਹੜੇ ਰਿਮੋਟ ਹੈ ਜਿਹੜੇ ਸਾਡੀ ਟੀਮ ਕੋ ਓੜਿਆ ਅੱਛਾ ਜੀ ਹਨਾ ਵੀਰ ਜੀ ਇਹ ਤਕਰੀਬਨ 30 ਕੋ ਤੋੜ ਦਿੱਤੇ 30 ਰਿਮੋਟ ਤੋੜ ਦਿੱਤੇ ਤੋੜ ਦਿੱਤੇ ਲੈ ਕੇ ਆਉਨੇ ਆ ਇਹ ਉਹ ਮਿਰਜੀ ਕਹਿੰਦਾ ਕਿ ਭਾਈ ਸਾਹਿਬ ਜੀ ਤੁਸੀਂ ਇਹਨੂੰ ਸਮਝਾਓ ਕੋਈ ਜੇ ਇਹ ਕੀ ਹੋ ਰਿਹਾ ਮੈਨੂੰ ਆ ਬੜਾ ਦੁੱਖ ਹੁੰਦਾ ਹਾਂ ਮੈਂ ਕਿਹਾ ਵੇਖ ਜੀ ਇਹ ਹੀ ਰੱਖਿਆ ਤੇ ਚੱਲਣਾ ਵੀ ਸਾਨੂੰ ਹੀ ਪੈਣਾ ਬਿਲਕੁਲ ਬਿਲਕੁਲ ਹਾਂ ਆ ਜੀ ਜਾਨੇ ਤੇ ਇਹ ਫਿਰ ਜਦੋਂ ਤੁਸੀਂ ਰੱਖਦੇ ਹੋ ਘਰੇ ਤੇ ਫੇ ਸਾਮ ਸੰਭਾਲ ਕੇ ਕੌਣ ਕਰਦਾ ਇਹਨਾਂ ਦੀ ਖਾਸ ਕਰਕੇ ਕਿਉਂਕਿ ਇਹਨਾਂ ਨੂੰ ਵੀ ਇੱਕ ਸਪੈਸ਼ਲ ਕੇਅਰ ਚਾਹੀਦੀ ਹੈ ਹਨਾ ਜਿਵੇਂ ਬੱਚੇ ਨੂੰ ਪਾਲਦੇ ਆ ਉਹਨਾਂ ਤੋਂ ਵੱਧ ਹੀ ਮੈਨੂੰ ਲੱਗਦਾ ਇਹਨਾਂ ਨੂੰ ਜਿਹੜੀ ਟੈਨਸ਼ਨ ਚਾਹੀਦੀ ਹੈ ਦੇਖੋ ਜੀ ਜਿਹੜਾ ਤਾਂ ਬਾਜਿਆ ਹਾਂ ਬਾਅਦ ਮੈਂ ਸੰਭਾਲਦਾ तकरीबन 20 ਪੈਸੇ 25 ਪੈਸੇ 70 ਰੁਪਏ 70 ਪੈਸੇ ਨੂਰ ਸਿੰਘ ਸੰਭਾਲਦਾ ਆ ਅੱਛਾ ਜੀ ਠੀਕ ਹੈ ਜੇ ਜਿਹੜਾ ਮੰਕੀ ਹੈ ਹਾਂ ਮੰਗੀ ਮੈਂ ਤੇ ਨੂਰ ਦੇ ਮਦਰ ਜਿਆਦਾ ਸੰਭਾਲਦੇ ਨੇ ਹਾਂ ਹਾਂ ਜਿਹੜੇ ਡੌਗੀ ਨੇ ਡੌਗੀ ਮੌਗੀ ਬਾਕੀ ਸਾਰੇ ਜਿਹੜੇ ਗਿਆ ਰਲ ਮਿਲ ਕੇ ਠੀਕ ਹੈ ਦਾਣਾ ਵੇਖੀ ਰਲ ਮਿਲ ਕੇ ਬਾਦ ਨੇ ਜਿਵੇਂ ਜ਼ਿਆਦਾਤਰ ਜਿਹੜੇ ਕੁੱਤੇ ਹੁੰਦੇ ਆ ਜਾਂ ਡੌਗ ਹਨਾ ਜਿੰਨਾ ਆਪਾਂ ਕਹਿੰਦੇ ਆ ਉਹ ਜਿਹੜੇ ਮੁਰਗੀਆਂ ਤੇ ਮਗਰ ਪਸਦੇ ਆ ਖਾ ਲੀ ਪੰਛੀਆਂ ਦੇ ਮਗਰ ਜਾਂ ਹਨਾ ਜਦੋਂ ਜਾਨਵਰ ਵੀ ਤੁਸੀਂ ਮੰਨ ਕੀ ਵੀ ਰੱਖਿਆ ਆਪਸ ਵਿੱਚ ਬੰਦੀ ਨਹੀਂ ਲੇਕਿਨ ਤੁਹਾਡੇ ਘਰ ਪੁੱਠਾ ਹੀ ਦੇਖ ਰਹੇ ਆ ਆਪਸ ਵਿੱਚ ਖੇਡ ਹੀ ਜਾਦੇ ਆ ਹਨਾ ਇਹ ਕਿਸ ਤਰ੍ਹਾਂ ਹੋ ਪਾਇਆ ਜੀ ਇਹ ਗੱਲ ਉੱਥੇ ਆਉਣੀ ਨਾ ਕਿ ਇੱਕ ਵਾਰ ਤਾਂ ਨਹੀਂ ਸਾਡੇ ਘਰ ਦਾ ਇਦਾਂ ਦਾ ਆ ਅੱਛਾ ਜੀ ਸਾਡੇ ਘਰ ਦੇ ਵਿੱਚ ਜਿਸ ਬੰਦੇ ਨੂੰ ਬਹੁਤ ਜ਼ਿਆਦਾ ਗੁੱਸਾ ਚੜਿਆ ਹੋਵੇ ਹਾਂ ਹਾਂ ਕਿਸੇ ਕੋਈ ਬੰਦਾ ਡਿਪਰੈਸ਼ਨ ਦੇ ਵਿੱਚ ਹੋਵੇ ਕੋਈ ਬੰਦਾ ਕਿਸੇ ਗੱਲੋਂ ਟੈਨਸ਼ਨ 'ਚ ਹੋਵੇ ਇਹ ਸਾਡੇ ਘਰ ਆਵੇ ਠੀਕ ਹੋ ਜਾਏਗਾ ਹਾਂ ਠੀਕ ਹੈ ਸਾਡੇ ਘਰ ਦਾ ਵਾਤਾਵਰਣ ਹੀ ਮਾਹੌਲ ਹੀ ਉਹਦਾ ਬਣਿਆ ਹੈ ਬਿਲਕੁਲ ਬਿਲਕੁਲ ਹਾਂ ਜਿਹੜੇ ਡਿਪਰੈਸ਼ਨ ਦੇ ਨੇੜੇ ਆਉਂਦਾ ਕਿਉਂਕਿ ਜਦੋਂ ਸਾਡੇ ਭਾਈ ਸਾਹਿਬ ਨੇ ਆਓ ਮੇਰੇ ਜਨਾਬ ਜੀ ਅੱਛਾ ਜੀ ਸਾਡੇ ਮੰਟੂ ਭਾਈ ਸਾਹਿਬ ਨੇ ਅੱਛਾ ਜੀ ਠੀਕ ਹੈ ਜੀ ਇਹ ਜਦੋਂ ਸਾਡੇ ਘਰ ਆਏ ਨੇ ਹਾਂ ਇਹ ਥੋੜੀ ਸੋਚੀ ਜੇ ਟੈਨਸ਼ਨ ਜੀ ਰੱਖਦੇ ਸੀਗੇ ਹੁਣ ਵਾਤਾਵਰਣ ਦੇ ਹਿਸਾਬ ਨਾਲ ਬਣਿਆ ਸਾਡੇ ਘਰ ਦੇ ਇਹ ਖੁਸ਼ੀ ਦੇ ਵਿੱਚ ਆਉਂਦੀ ਗੱਲ ਦੇ ਵਿੱਚ ਬੋਲੋ ਭਾਈ ਕੋਈ ਨਾ ਬੋਲੇ ਬਿਲਕੁਲ ਚੜਦੀ ਕਲਾ ਆ ਭਾਈ ਸਾਹਿਬ ਦਾ ਬਹੁਤ ਵਧੀਆ ਭਾਈ ਸਾਹਿਬ ਜੀ ਸੁਭਾਅ ਹੈ ਇੱਕ ਵਾਰੀ ਤੁਸੀਂ ਇਹਨਾਂ ਨੂੰ ਮਿਲੋਗੇ ਤੇ ਤੁਹਾਡਾ ਬਾਰ ਬਾਰ ਇਹਨਾਂ ਨੂੰ ਮਿਲਣ ਦਾ ਦਿਲ ਕਰੇਗਾ ਕਲਾ ਵੀ ਬਹੁਤ ਬਖਸ਼ੀ ਆ ਪਰ ਮਹਾਰਾਜ ਗੁਰੂ ਮਹਾਰਾਜ ਨੇ ਬਹੁਤ ਕਲਾ ਬਖਸ਼ੀ ਇਹਨਾਂ ਤੇ ਬਹੁਤ ਜ਼ਿਆਦਾ ਹੁਨਰ ਆ ਇਹਨਾਂ ਦੇ ਹੁਨਰ ਦੀ ਸਾਡੀ ਸਿੱਖ ਸਰਮੌਰ ਸੰਸਥਾ ਨੇ ਇਹਨਾਂ ਦੀ ਕਦਰ ਨਹੀਂ ਪਾਈ ਸਿਰਫ ਇਹ ਕਹਿਣਾ ਚਾਹੁੰਦੇ ਕਿ ਲਾਲਚ ਨਹੀਂ ਇਹਨਾਂ ਨੂੰ ਕੋਈ ਮਾਇਆ ਦਾ ਕੋਈ ਕੋਠੀਆਂ ਦਾ ਕੋਈ ਕਾਰਾਂ ਦਾ ਸਿਰਫ ਇੱਕ ਸਰੂਪੇ ਦੀ ਮੰਗ ਕੀਤੀ ਸਾਡੀ ਸਰਮੌਰ ਸੰਸਥਾ ਨੇ ਇੱਕ ਸਰੂਪੇ ਦੀ ਇਹਨਾਂ ਨੂੰ ਇਨਕਾਰ ਕਰ ਦਿੱਤਾ ਤੇ ਕਿਉਂਕਿ ਜੇ ਲਾਲਚ ਹੁੰਦਾ ਮੈਨੂੰ ਲੱਗਦਾ ਜਿੰਨੇ ਜਾਨਵਰ ਰੱਖੇ ਨੇ ਦੀਆਂ ਗੱਡੀਆਂ ਵੀ ਰੱਖ ਸਕਦੇ ਸੀ ਕਿਉਂਕਿ ਜਾਨਵਰ ਵੀ ਕਿਰਪਾ ਮਹਾਰਾਜ ਨਾਲ ਕਿਸੇ ਕਿਸੇ ਦੀ ਕੋਈ ਐਸੀ ਗੱਲ ਨਹੀਂ ਕਿਰਪਾ ਮਹਾਰਾਜ ਦੀ ਗੱਡੀਆਂ ਦੀ ਕੋਈ ਗੱਲ ਉਹਨਾਂ ਦੇ ਬੇਟੇ ਨੂੰ ਵੀ ਬਹੁਤ ਸ਼ੌਂਕ ਆ ਵੀ ਜਾਨਵਰ ਉਹਨਾਂ ਨੇ ਰੱਖੇ ਆ ਬੜੇ ਸ਼ੌਂਕ ਨਾਲ ਘਰ ਦਾ ਜੀ ਸਮਝਦੇ ਆ ਤੇ ਇਹ ਕਹਿੰਦੇ ਆ ਵੀ ਜੋ ਹੈ ਇਹਨਾਂ ਦੀ ਕਿਸਮਤ ਬਦੌਲਤ ਜੋ ਆ ਸਾਨੂੰ ਵੀ ਸਾਨੂੰ ਮਨਾ ਦਾਣਾ ਰੱਬ ਦੇ ਰਿਹਾ ਖਾਣ ਵਾਸਤੇ ਸੋ ਬਿਲਕੁਲ ਜੰਦੇ ਜਾਂਦੇ ਤੁਸੀਂ ਜਿਹੜਾ ਕੋਈ ਸਨੇਹ ਸੰਗਤਾਂ ਨੂੰ ਦੇਣਾ ਚਾਹੋ ਜਿਹੜੀਆਂ ਦੇਖਣੀਆਂ ਨੇ ਲੋਕਾਂ ਨੂੰ ਦੇਣਾ ਚਾਹੋ ਕਿਉਂਕਿ ਵਾਤਾਵਰਣ ਨਾਲ ਜੀਵਾਂ ਦੇ ਨਾਲ ਤੁਸੀਂ ਪਿਆਰ ਕਰਦੇ ਹੋ ਜਿਹੜਾ ਸਨੇਹ ਆ ਜਾਂਦੇ ਜਾਂਦੇ ਤੁਸੀਂ ਸਾਡਾ ਸਨੇਹ ਇਹੋ ਹੈ ਜੀ ਜੋ ਅੱਜ ਕੱਲ੍ਹ ਦਾ ਸਮਾਜ ਚੱਲ ਰਿਹਾ ਹੈ ਹੂੰ ਡਿਪਰੇਸ਼ਨ ਦਾ ਮਾਹੌਲ ਬਣਿਆ ਠੀਕ ਹੈ ਜੀ ਘਰ ਦੇ ਵਿੱਚ ਕੋਈ ਨਾ ਕੋਈ ਜਾਨਵਰ ਤੁਸੀਂ ਜ਼ਰੂਰ ਰੱਖੋ ਜਾਨਵਰ ਨਾਲ ਪਿਆਰ ਕਰੋ ਜੇ ਤੁਸੀਂ ਨਹੀਂ ਰੱਖ ਸਕਦੇ ਤੇ ਜਿਹੜੇ ਤੁਹਾਡੇ ਗਲੀਆਂ ਦੇ ਜਿਹੜੇ ਕੁੱਤੇ ਨੇ ਉਹਨਾਂ ਨੂੰ ਦੁੱਧ ਪਾ ਦਤਾ ਰੋਟੀ ਪਾ ਦਿੱਤੀ ਠੀਕ ਹੈ ਜੀ ਕੋਠੇ ਦਾਣਾ ਪਾ ਦਿੱਤਾ ਜਿਵੇਂ ਹੁਣ ਗਰਮੀ ਚੱਲਦੀ ਵੀ ਹੈ ਕਿ ਚਬੀਲਾ ਵੀ ਤੁਸੀਂ ਜਿਹੜੇ ਲਾਰੇ ਲਾਰੇ ਜੇ ਚਬੀਲਾ ਤੁਸੀਂ ਉਹਨਾਂ ਵਾਸਤੇ ਲਾਰੇ ਜੇ ਇਨਸਾਨਾਂ ਵਾਸਤੇ ਜਿਨ੍ਹਾਂ ਨੂੰ ਪਾਣੀ ਦੀ ਘਾਟ ਹੀ ਨਹੀਂ ਗਈ ਇੱਥੋਂ ਨਾਲ ਪੀਣਗੇ ਉੱਥੋਂ ਪੀ ਲੈਣਗੇ ਪਰ ਜਾਨਵਰ ਨੇ ਕਿੱਥੋਂ ਪੀਣਾ ਉਹਨਾਂ ਨੂੰ ਮੰਗਣਾ ਤਾਂ ਹੈ ਨਹੀਂਗਾ ਤੇ ਕੋਈ ਨਾ ਕੋਈ ਟਵੇਲਾ ਰਾ ਕੇ ਕੋਠੇ ਰੱਖ ਦਿਓ ਠੀਕ ਹੈ ਹੋਰ ਕੁਝ ਨਹੀਂ ਕਰ ਸਕਦੇ ਤੁਸੀਂ ਕਰਕੇ ਦੇਖੋ ਤੇ ਤੁਹਾਡੇ ਸਭਾ ਦੇ ਵਿੱਚ ਇਹ ਤੁਹਾਡੀ ਲਾਈਵ 'ਚ ਫਰਕ ਪੈਣਾ ਸ਼ੁਰੂ ਹੋਏਗਾ ਇਹ ਮੈਂ ਦਾਅਵੇ ਨਾ ਕਹਿਣਾ ਜੋ ਬਿਲਕੁਲ ਤੁਸੀਂ ਦੇਖੀਆਂ ਤਸਵੀਰਾਂ ਉਹਨਾਂ ਦੇ ਘਰ ਦੀਆਂ ਬਾਜ਼ ਦੀਆਂ ਤਸਵੀਰਾਂ ਤੁਸੀਂ ਦੇਖੀਆਂ ਉਹ ਤੁਹਾਨੂੰ ਉਹ ਮੰਕੀ ਦਿਖਾਇਆ ਉਹ ਜਿਹੜੇ ਮੁਰਗੇ ਸੀਗੇ ਜਾਂ ਉਹ ਜਿਹੜੇ ਡੌਗ ਸੀ ਜਿਹੜੇ ਉਹਨਾਂ ਦੀ ਜੋੜੀ ਦਿਖਾਈ ਸੋ ਇਹ ਸੰ ਅਮ੍ਰਿਤਸਰ ਦੇ ਵਿੱਚ ਰਹਿਣ ਵਾਲੇ ਜਾਨਵਰਾਂ ਨੂੰ ਪਿਆਰ ਕਰਨ ਵਾਲੇ ਵਿਅਕਤੀ ਸੋ ਜ਼ਰੂਰ ਉਹਨਾਂ ਨੇ ਬੇਨਤੀ ਵੀ ਕੀਤੀ ਆ ਕਿ ਜਾਨਵਰਾਂ ਨਾਲ ਪਿਆਰ ਕੀਤਾ ਜਾਵੇ ਕਿਉਂਕਿ ਇਹ ਵੀ ਜੂੜਾ ਭਗਨ ਆਏ ਨੇ ਗੁਰਬਾਣੀ ਜਾਂ ਹਰ ਇੱਕ ਵੇਦ ਗ੍ਰੰਥ ਇਹ ਹੀ ਸਨੇਹਾ ਦਿੰਦਾ ਕਿ ਜੀਵਾਂ ਦੇ ਨਾਲ ਪਿਆਰ ਕੀਤਾ ਜਾਵੇ ਸੋ ਔਰ ਇਦਾਂ ਦੀਆਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਨਾਲ ਜੁੜਦੇ ਰਾਵਾਂਗੇ ਤੁਸੀਂ ਦੇਖਦੇ ਰਹੋ ਸਿਟੀ ਹੈਡਲਾਈਨਸ ਮੈਂ ਦਾਨਿਸ਼ ਅਮਨੇਸਰ